ਜੇ ਮਨ ਵਿੱਚ ਠਾਣ ਲਈਏ ਤਾਂ ਕੀ ਨਹੀਂ ਹੋ ਸਕਦਾ। ਇਸ ਦੀ ਇੱਕ ਮਿਸਾਲ ਦੇਖਣ ਨੂੰ ਮਿਲੀ ਧੂਰੀ ਹਲਕੇ ਦੇ ਪਿੰਡ ਲੱਡਾ ਤੋਂ। ਪਿਛਲੇ ਦਿਨੀਂ ਕੁਦਰਤੀ ਕਰੋਪੀ ਦੇ ਕਾਰਨ ਕਈ ਸੌ ਏਕੜ ਕਣਕ ਅਤੇ ਨਾੜ ਸੜ ਗਏ ਸੀ। ਪਿੰਡ ਲੱਡੇ ਦੇ ਨੌਜਵਾਨਾਂ ਨੇ ਉਹ ਕਰ ਵਿਖਾਇਆ ਜੋ ਕੋਈ ਸੋਚ ਵੀ ਨਹੀਂ ਸੀ ਸਕਦਾ। ਨੌਜਵਾਨਾਂ ਨੇ ਸੋਚਿਆ ਕਿ ਇਸ ਵਾਰ ਕਣਕ ਇਕੱਠੀ ਕਰਕੇ ਉਹਨਾਂ ਪੀੜਤ ਕਿਸਾਨਾਂ ਨੂੰ ਦਿੱਤੀ ਜਾਵੇਗੀ ਜਿਨ੍ਹਾਂ ਦੀ ਕਣਕ ਅੱਗ ਲੱਗਣ ਕਾਰਨ ਸੜ ਗਈ ਸੀ। ਪਿੰਡ ਲੱਡਾ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਛੋਟੀ ਜਿਹੀ ਮੁਹਿੰਮ ਸ਼ੁਰੂ ਕੀਤੀ ਤੇ ਦੇਖਦੇ ਦੇਖਦੇ ਪੂਰੇ ਪੰਜਾਬ ਵਿੱਚ ਚੱਲ ਪਈ।
ਨਾਮ ਮੇਰਾ ਕਿਰਪਾਲ ਸਿੰਘ ਹੈ ਬਾਈ, ਪਿੰਡ ਲੱਡਾ ਗਾ। ਮੇਰੀ ਫਸਲ ਸਾਰੀ ਜਲ ਕੇ ਸਵਾਹ ਹੋ ਗਈ, ਮੇਰੇ ਪੱਲੇ ਕੁਛ ਨਹੀਂ ਹੈਗਾ ਅਤੇ ਮੇਰਾ ਵਾਹਣ ਕੁਛ ਠੇਕੇ 'ਤੇ ਲਿਆ ਹੋਇਆ ਸੀਗਾ, 1.5 ਕੁ ਕਿੱਲਾ ਮੈਂ ਮਾਲਕ ਆਂ ਜੀ। ਮੇਰੀ 30 ਵਿੱਘੇ ਵਾਹਣ ਜਲ ਗਿਆ ਅਤੇ ਜੇ ਮੇਰਾ ਵਾਹਣ ਪਿੰਡ ਵਾਲੇ ਅਤੇ ਆਂਢੀ ਗੁਆਂਢੀ ਪਿੰਡ ਨਾ ਫੜਦੇ ਤਾਂ ਮੇਰਾ ਬਹੁਤ ਬੁਰਾ ਹਾਲ ਹੋਣਾ ਸੀ। ਮੈਂ ਸਰਕਾਰਾਂ ਤੋਂ ਮੰਗ ਕਰਦਾ ਵੀ ਕੋਈ ਨਾ ਕੋਈ ਇਹਦਾ ਹੱਲ ਕੱਢਣ। ਹਰੇਕ ਸਾਲ ਅੱਗ ਲੱਗਦੀ ਹੈ ਅਤੇ ਕੋਈ ਵੀ ਆਪਣਾ ਬੀਮਾ ਸਕੀਮ ਜਾਂ ਕੋਈ ਹੋਰ ਫਸਲ ਬੀਮਾ, ਹੋਰਾਂ ਚੀਜ਼ਾਂ ਦੇ ਹਰ ਇੱਕ ਤਰ੍ਹਾਂ ਦੇ ਬੀਮੇ ਕਰੇ ਜਾਂਦੇ ਨੇ। ਫਸਲ ਦਾ ਕੋਈ ਬੀਮਾ ਨਹੀਂ ਕਰ ਰਹੀ ਸਰਕਾਰ, ਕੋਈ ਸਕੀਮ ਨਹੀਂ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਪਿੰਡ ਮੇਰਾ ਲੱਡਾ ਹੈ ਜੀ। ਅੱਗ ਨਾਲ ਜੀ ਮੇਰੀ 40 ਵਿੱਘੇ ਘਰ ਦੀ ਅਤੇ 45 ਵਿੱਘੇ ਠੇਕੇ ਵਾਲੀ ਵਾਹਣ ਕਣਕ ਸੜ ਚੁੱਕੀ ਹੈ ਜੀ ਅਤੇ ਮੇਰੇ ਪੱਲੇ ਕੁਝ ਨਹੀਂ ਹੈ ਜੀ। ਜੇ ਇਸ ਟਾਈਮ ਪਿੰਡ ਵਾਸੀ ਅਤੇ ਨਾਲ ਲੱਗਦੇ ਪਿੰਡ ਪੁੰਨਾਵਾਲ ਅਤੇ ਕਾਂਝਲੇ ਪਿੰਡ ਦੇ ਲੋਕ ਜੇ ਮੇਰਾ ਬਾਂਹ ਨਾ ਫੜਦੇ ਤਾਂ ਮੇਰਾ ਬਹੁਤ ਬੁਰਾ ਹਾਲ ਹੋਣਾ ਸੀਗਾ। ਅਤੇ ਮੈਂ ਅੱਗੇ ਤੋਂ ਸਰਕਾਰਾਂ ਤੋਂ ਇਹ ਮੰਗ ਕਰਦਾ ਜੀ ਵੀ ਇਹ ਘਟਨਾਵਾਂ ਹਰੇਕ ਸਾਲ ਹੁੰਦੀਆਂ ਹਨ, ਪਰ ਸਰਕਾਰ ਵੱਲੋਂ ਕੋਈ ਵੀ ਢੁਕਵਾਂ ਪ੍ਰਬੰਧ ਨਹੀਂ ਕੀਤਾ ਜਾਂਦਾ। ਮੈਂ ਸਰਕਾਰ ਤੋਂ ਇਹ ਮੰਗ ਚਾਹੁੰਦਾ ਹਾਂ ਜੀ ਵੀ ਇਹ ਹਰੇਕ ਕਿਸਾਨ ਭਰਾ ਨਾਲ ਹਰੇਕ ਸਾਲ ਇਹ ਘਟਨਾ ਵਾਪਰਦੀ ਹੈ ਵੀ ਫਸਲਾਂ ਕਣਕ ਪੱਕੀਆਂ ਫਸਲਾਂ ਕਣਕਾਂ ਦਾ ਬੀਮਾ ਹੋ ਜਾਵੇ, ਬਜਟ ਵਿੱਚ ਇਹੋ ਜਿਹਾ ਕੋਈ ਪ੍ਰੋਗਰਾਮ ਜ਼ਰੂਰ ਲਿਖਿਆ ਜਾਵੇ ਤਾਂ ਕਿ ਕਿਸਾਨ ਦੀ ਹਾਲਤ 'ਚ ਸੁਧਾਰ ਹੋ ਸਕੇ ਜੀ।
ਮੈਂ ਪ੍ਰਗਟ ਸਿੰਘ ਜੀ, ਸਾਬਕਾ ਪੰਚ ਲੱਡਾ। ਅਤੇ ਜੋ ਸਾਡੇ ਪਿੰਡ ਦੇ ਨੌਜਵਾਨਾਂ ਨੇ ਆਹ ਉੱਦਮ ਕੀਤਾ, ਜਿਹਨਾਂ ਦੀ ਕਣਕ ਸੜੀ ਤੀ ਉਹਨਾਂ ਨੂੰ ਰਾਸਤ ਪਹੁੰਚਾਉਣ ਦੇ ਲਈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅੱਗੇ ਵਾਸਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ, ਇਹਦਾ ਕੋਈ ਢੁਕਵਾਂ ਪ੍ਰਬੰਧ ਸਰਕਾਰ ਨੂੰ ਬਜਟ ਦੇ ਵਿੱਚ ਰੱਖਣਾ ਚਾਹੀਦਾ।
ਅਸੀਂ ਧੰਨਵਾਦ ਕਰਦੇ ਹਾਂ ਸਾਡੀ ਸਮੁੱਚੀ ਨੌਜਵਾਨ ਪੀੜ੍ਹੀ ਦਾ, ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਵਿੱਚ ਬਹੁਤ ਹੀ ਸਹਿਯੋਗ ਦਿੱਤਾ, ਅਤੇ ਆਂਢ ਗੁਆਂਢ ਦੇ ਪਿੰਡਾਂ ਦੇ ਨੌਜਵਾਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਪਿੰਡ ਦੇ ਕਿਸਾਨਾਂ ਦਾ ਹੋਏ ਨੁਕਸਾਨ ਦੇ ਵਿੱਚ ਉਹਨਾਂ ਦੀ ਬਾਂਹ ਫੜੀ। ਅਤੇ ਮੈਂ ਤਾਂ ਇਹੀ ਚਾਹੁੰਦਾ ਗਾ ਵੀ ਸਾਰੇ ਲਵੇ ਜਿੰਨੇ ਵੀ ਆਪਣੇ ਪਿੰਡ ਨੇਗੇ, ਹਰੇਕ ਪਿੰਡ ਦੇ ਨੌਜਵਾਨਾਂ ਨੂੰ ਅੱਗੇ ਹੋ ਕੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਬੰਦਾ ਹੀ ਬੰਦੇ ਦੀ ਦਾਰੂ ਹੁੰਦਾ ਹੈ।
ਜੋ ਇਹ ਕੁਦਰਤ ਦੀ ਕਰੋਪੀ ਪਈ ਆ ਸਾਡੇ ਹਲਕੇ ਦੇ ਆਲੇ ਦੁਆਲੇ ਦੇ ਕਿਸਾਨਾਂ ਨੂੰ, ਉਹਨਾਂ ਦੇ ਲਈ ਸਾਡੇ ਪਿੰਡ ਦੇ ਸਾਰੇ ਲੱਡੇ ਦੇ ਨੌਜਵਾਨ ਬੈਠੇ, ਉਹਨਾਂ ਨੇ ਸੋਚਿਆ ਵੀ ਕਿਵੇਂ ਨਾ ਕਿਵੇਂ ਆਪਾਂ ਉਹਨਾਂ ਕਿਸਾਨਾਂ ਦੀ ਮਦਦ ਕਰੀਏ ਜੋ ਇਸ ਵਕਤ ਲਾਚਾਰ ਨੇ ਤੇ ਜਿਨ੍ਹਾਂ ਦੇ ਉੱਤੇ ਕੁਦਰਤ ਨੇ ਬਹੁਤ ਵੱਡਾ ਕਰੋਪ ਕੀਤਾ। ਸੋ ਸਾਰੇ ਮੁੰਡੇ ਬੈਠੇ ਬੈਠ ਕੇ ਯੋਜਨਾ ਬਣਾਈ ਕਿ ਕਿਉਂ ਨਾ ਮਤਲਬ ਮੰਦਰ ਗੁਰਦੁਆਰੇ ਬਾਹਰ ਲਿਆ ਕੇ ਪਿੰਡ ਦੇ ਵਿੱਚ ਕਣਕ ਇਕੱਠੀ ਕਰਦੇ ਨੇ ਤੇ ਲੈ ਜਾਂਦੇ ਨੇ। ਇਹ ਮਤਲਬ ਰੱਜਿਆਂ ਨੂੰ ਰਜਾਉਣ ਵਾਲੀ ਗੱਲ ਹੁੰਦੀ ਆ। ਸੋ ਪਿੰਡ ਵਾਲਿਆਂ ਨੇ ਸੋਚਿਆ, ਨੌਜਵਾਨਾਂ ਨੇ ਸਾਰਿਆਂ ਨੇ, ਸਿਆਣੇ ਖੜੇ ਨੇ, ਉਹਨਾਂ ਨੇ ਵੀ ਸੋਚੀ ਇਹ ਗੱਲ ਕਿ ਆਪਾਂ ਇਸ ਵਾਰ ਆਪ ਹੀ ਮਤਲਬ ਮੁੰਡੇ ਸਾਰੇ ਇਕੱਠੇ ਹੋ ਕੇ ਟਰਾਲੀਆਂ ਰਾਹੀਂ ਕਣਕ ਇਕੱਠੀ ਕਰਕੇ ਘਰ ਤੋਂ ਘਰ ਵੀ ਉਹ ਤੋਂ ਬਾਅਦ ਆਪਾਂ ਉਹਨਾਂ ਤੱਕ ਪਹੁੰਚਾਈਏ ਵੀ ਜਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ। ਸੋ ਬਹੁਤ ਵੱਡਾ ਇਹ ਉਪਰਾਲਾ ਅਸੀਂ ਸ਼ੁਰੂ ਕੀਤਾ ਪਿੰਡ ਦੇ ਵਿੱਚੋਂ, ਜੋ ਕਿ ਸਾਰੇ ਪੰਜਾਬ ਦੀ ਇਹ ਮੁਹਿੰਮ ਬਣਿਆ। ਸੋ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਜੇਕਰ ਸਾਰੇ ਕਿਸਾਨ ਭਰਾ ਇਸੇ ਤਰ੍ਹਾਂ ਇੱਕ ਦੂਜੇ ਦੀ ਮਦਦ ਕਰਨ ਲੱਗ ਜਾਣ, ਮੈਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਵੀ ਕਿਸਾਨ ਖੁਦਕੁਸ਼ੀ ਕਰੂਗਾ। ਸੋ ਹਮੇਸ਼ਾ ਸਾਰੇ ਪਿੰਡਾਂ ਨੂੰ ਅਵੇਅਰਨੈਸ ਹੋ ਕੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਹਮੇਸ਼ਾ ਹਰ ਫੀਲਡ ਦੇ ਵਿੱਚ ਉਹ ਕੋਈ ਵੀ ਮਤਲਬ ਕਦੋਂ ਵੀ ਬੰਦੇ ਤੇ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਆਵੇ ਤਾਂ ਹਰੇਕ ਪਿੰਡ ਵਾਲਿਆਂ ਨੂੰ ਸਾਂਝਿਆਂ ਨੂੰ ਇਕੱਠੇ ਹੋ ਕੇ ਉਹਦੀ ਮਦਦ ਕਰਨੀ ਚਾਹੀਦੀ ਹੈ। ਇਹੋ ਜਿਹੇ ਸਮਾਜਿਕ ਜੋ ਕੰਮ ਨੇ ਹਮੇਸ਼ਾ ਹਰ ਪਿੰਡ ਵਾਲਿਆਂ ਨੂੰ ਕਰਨੇ ਚਾਹੀਦੇ ਨੇ।
ਸੋ ਇਸੇ ਲਈ ਮੈਂ ਜੋ ਸਾਡੇ ਆਲੇ ਦੁਆਲੇ ਦੇ ਪਿੰਡ ਨੇ, ਨੌਜਵਾਨ ਨੇ, ਜਿਨ੍ਹਾਂ ਨੇ ਰਲ ਕੇ ਇਹ ਉਹਨਾਂ ਨੇ ਵੀ ਇਕੱਠੀ ਕਰਕੇ ਕਣਕ ਸਾਡੇ ਪਿੰਡਾਂ ਤੱਕ ਜਾਂ ਲਾਗਲੇ ਪਿੰਡਾਂ ਤੱਕ ਪਹੁੰਚਾਈ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਇਹ ਉਪਰਾਲਾ ਚੱਕਿਆ ਤੇ ਘਰ ਘਰ ਤੋਂ ਇਕੱਠੀ ਕਰਕੇ ਕਣਕ ਉਹਨਾਂ ਪੀੜਤ ਕਿਸਾਨ ਨੇ ਜੋ ਉਹਨਾਂ ਤੱਕ ਪਹੁੰਚਾਈ। ਬਹੁਤ ਵਧੀਆ ਤੇ ਵੱਡਾ ਉਪਰਾਲਾ। ਸੋ ਇਹੋ ਜਿਹੇ ਜੋ ਕੰਮ ਨੇ ਹਰ ਇੱਕ ਪਿੰਡ ਦੇ ਨੌਜਵਾਨਾਂ ਨੂੰ ਮੂਹਰੇ ਹੋ ਕੇ ਕਰਨੇ ਚਾਹੀਦੇ ਨੇ। ਧੰਨਵਾਦ।
ਭਰਾਵਾਂ ਦੀ ਮਦਦ ਕਰਨੀ ਚਾਹੀਦੀ ਆ। ਜੇ ਇਸ ਤਰ੍ਹਾਂ ਦਾ ਹਰ ਇੱਕ ਪਿੰਡ ਦੇ ਨੌਜਵਾਨ, ਹਰ ਪਿੰਡ ਦੇ ਨਾਗਰ ਇਹ ਇਸ ਤਰ੍ਹਾਂ ਦੀ ਮਦਦ ਕਰਨ ਲੱਗ ਗਿਆ, ਤਾਂ ਮੈਂ ਸੋਚਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ। ਖੁਦਕੁਸ਼ੀ ਉਦੋਂ ਕਰਦਾ ਬੰਦਾ ਜਦੋਂ ਕੋਈ ਟੁੱਟ ਜਾਂਦਾ। ਜਦੋਂ ਆਪਾਂ ਟੁੱਟੇ ਨੂੰ ਸਹਾਰਾ ਦੇਣ ਲੱਗ ਗਏ, ਜਿਵੇਂ ਲੱਡਾ ਦੇ ਲੋਕਾਂ ਨੇ ਟੁੱਟਿਆਂ ਨੂੰ ਸਹਾਰਾ ਦਿੱਤਾ ਕਿਸਾਨਾਂ ਨੂੰ, ਤਾਂ ਹੋ ਸਕਦਾ ਫਿਰ ਖੁਦਕੁਸ਼ੀ ਕਿਉਂ ਕਰੂਗਾ। ਬਹੁਤ ਵਧੀਆ ਉਪਰਾਲਾ ਲੱਡਾ ਪਿੰਡ ਦਾ। ਇਹ ਸੋਚਦੇ ਹਾਂ ਜਿਵੇਂ ਪੰਜਾਬ 'ਚ ਇਹ ਮੁਹਿੰਮ ਨੂੰ ਆਗਾਜ਼ ਬਣਿਆ, ਤਾਂ ਹਰ ਇੱਕ ਸਾਲ ਇਹ ਮੁਹਿੰਮ ਨੂੰ ਜੇ ਕਿਸੇ ਤਰ੍ਹਾਂ ਦੀ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਆ ਤਾਂ ਲੋਕ ਇਸ ਤਰ੍ਹਾਂ ਨਾਲ ਖੜਨ ਤੇ ਨਾਲ ਚਾਹੇ ਭਾਵੇਂ ਅੱਗ ਬੁਝ ਚੁੱਕੀ ਆ ਖੇਤਾਂ ਦੇ ਵਿੱਚੋਂ, ਪਰ ਕਿਸਾਨਾਂ ਨੂੰ ਜਿਹੜੇ ਇਸ ਤਰ੍ਹਾਂ ਨਾੜ ਨੇ ਇਸ ਅੱਗ ਨੇ ਝੰਮਿਆ, ਉਹ ਕਈ ਸਾਲਾਂ ਤੱਕ ਸੇਕ ਨਹੀਂ ਬੁੱਝੇਗਾ। news24tv.in ਤੋਂ ਕੈਮਰਾਮੈਨ ਗੌਰ ਭਾਰਦਵਾਜ ਦੇ ਨਾਲ ਲਖਵੀਰ ਧਾਂਦਰਾ, ਬਿਊਰੋ ਚੀਫ ਧੂਰੀ।